ਮੰਡੀ ਗੋਬਿੰਦਗੜ੍ਹ ਵਿਖੇ ਉਸ ਵੇਲੇ ਪੰਜਾਬੀ ਵਿਰਾਸਤ ਦੀ ਝਲਕ ਵੇਖਣ ਨੂੰ ਮਿਲੀ, ਜਦੋਂ ਟੀਮ ਇੱਕ ਨਵੀਂ ਉਡਾਨ ਦੀ ਫਾਊਂਡਰ ਸੀਮਾ ਕੌਸ਼ਲ ਦੀ ਅਗਵਾਈ ਵਿੱਚ ਰੌਣਕ ਤੀਆਂ ਦੀ ਸਮਾਗਮ ਕਰਵਾਇਆ ਗਿਆ, ਜਿਸ ਦੌਰਾਨ ਬੱਚਿਆਂ ਅਤੇ ਮਹਿਲਾਵਾਂ ਨੇ ਆਪਣੀ ਪ੍ਰਤਿਭਾ ਦਾ ਪ੍ਰਦਰਸ਼ਨ ਕਰ ਗਿੱਧਾ, ਭੰਗੜਾ, ਸੋਲੋ ਡਾਂਸ ਆਦਿ ਪੇਸ਼ ਕਰ ਦਰਸ਼ਕਾਂ ਦਾ ਮਨ ਮੋਹਿਆ। ਇਸ ਦੌਰਾਨ ਪੰਜਾਬੀ ਪ੍ਰਸਿੱਧ ਕਲਾਕਾਰ ਆਰ ਦੀਪ ਰਮਨ ਨੇ ਸਮਾਗਮ ਵਿੱਚ ਮੌਜੂਦ ਹਰ ਇੱਕ ਨੂੰ ਨੱਚਣ ਲਈ ਮਜਬੂਰ ਕਰ ਦਿੱਤਾ। ਸਮਾਗਮ ਦੌਰਾਨ ਮਿਸਿਜ਼ ਪੰਜਾਬਣ ਡਾਕਟਰ ਸੰਦੀਪ ਕੌਰ, ਮਿਸ ਇੰਡੀਆ ਪੰਜਾਬਣ ਚਰਨਜੀਤ ਕੌਰ ਬਰਾੜ ਦਾ ਐਨਜੀਓ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਗਿਆ।
ਮੁੰਡਿਆਂ ਨੇ ਗਿੱਧੇ ਵਿੱਚ ਵਾੜੀ, ਡੁੱਬ ਜਾਣੇ ਮੁੰਡਿਆਂ ਨੇ ਮਾਰ ਦਿੱਤੀ ਤਾੜੀ, ਮਾਰ ਦਿੱਤੀ ਤਾੜੀ, ਮਾਰ ਦਿੱਤੀ ਤਾੜੀ, ਮਾਰ ਦਿੱਤੀ ਤਾੜੀ। ਬੱਲੇ ਬੱਲੇ ਗਿੱਧੇ ਤੇ ਕਰਾ ਦੇ ਹਾਣੀਆਂ, ਤੇਰੋ ਪਾਰ
ਮੁੰਡਿਆ ਵੇ ਮੇਰੇ ਦੰਦ ਤੂੰ ਗਿਣਨੇ, ਕਰਦੇ ਤਾਰੀਫ ਮੇਰੀ ਹੱਸਦੀ ਦੀ ਵੇ ਗੁੱਤ ਬਣੇਗੀ ਬਰੋਲਾ, ਨੱਚਦੀ ਦੀ ਵੇ ਗੁੱਤ ਬਣੇਗੀ ਬਰੋਲਾ।
ਹਾਂਜੀ, ਅੱਜ ਅਸੀਂ ਪ੍ਰੋਗਰਾਮ ਦੇਖਣ ਆਏ ਹਾਂ ਰੌਣਕ ਤੀਆਂ ਦੀ, ਜਿਹੜਾ ਕਿ ਸਾਨੂੰ ਅੱਜ ਇਨਵਾਈਟ ਕੀਤਾ ਗਿਆ ਮਿਸਿਸ ਸੀਮਾ ਕੌਸ਼ਲ, ਜਿਹੜੇ ਇੱਕ ਨਈ ਉਡਾਨ ਐਨਜੀਓ ਦੇ ਫਾਊਂਡਰ ਨੇ। ਉਹਨਾਂ ਦੇ ਸਾਥ ਦੇ ਰਹੇ ਨੇ ਟੀਨਾ ਜੀ ਔਰ ਸ਼ਰਨਜੀਤ ਕੌਰ ਔਰ ਸਾਰੀ ਔਰਗੇਨਾਈਜੇਸ਼ਨ ਨੇ ਇੱਥੇ ਸਾਨੂੰ ਬੁਲਾਇਆ ਅਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਕਿੱਦਾਂ ਮਹਿਸੂਸ ਕਰਦੇ ਹੋ ਇੱਥੇ ਆ ਕੇ?
ਬਹੁਤ ਹੀ ਅੱਛਾ ਮਹਿਸੂਸ ਕਰ ਰਹੇ ਹਾਂ। ਇਸ ਤਰ੍ਹਾਂ ਲੱਗਦਾ ਕਿ ਬਚਪਨ ਨੂੰ ਅਸੀਂ ਦੁਬਾਰਾ ਆਪਣੇ ਸਾਹਮਣੇ ਦੇਖ ਰਹੇ ਹਾਂ। ਇਹ ਇਹਨਾਂ ਨੇ ਇੱਕ ਬਹੁਤ ਹੀ ਅੱਛਾ ਸਟੈਪ, ਜਿਹੜਾ ਕਦਮ, ਬਹੁਤ ਸ਼ਲਾਘਾਯੋਗ ਕਦਮ ਹੈ ਇਸ ਐਨਜੀਓ ਇੱਕ ਨਈ ਉਡਾਨ ਦੀ ਤਰਫ ਤੋਂ। ਪੰਜਾਬੀ ਸੰਸਕ੍ਰਿਤੀ, ਪੰਜਾਬੀ ਬੋਲੀ, ਪੰਜਾਬੀ ਸੱਭਿਆਚਾਰ, ਪੰਜਾਬੀ ਪਹਿਰਾਵਾ ਇਹਨਾਂ ਨੇ ਅੱਜ ਸਾਡੇ ਸਾਹਮਣੇ ਦਰਸਾਇਆ, ਜਿਸ ਨੂੰ ਕਿ ਲੋਕ ਭੁੱਲਦੇ ਜਾ ਰਹੇ ਨੇ। ਇਹ ਕਲੱਬਸ ਦਾ ਅਸੀਂ ਬਹੁਤ thanks ਕਰਦੇ ਹਾਂ, ਜਿਹੜੇ ਕਿ ਈਅਰਲੀ ਇਹ ਕੁਛ ਨਾ ਕੁਛ ਇਸ ਤਰ੍ਹਾਂ ਦਾ ਕਰਦੇ ਨੇ, ਜਿਹਦੇ ਨਾਲ ਇਹ ਸਾਰੀਆਂ ਚੀਜ਼ਾਂ ਸਾਨੂੰ ਦੁਬਾਰਾ ਤੋਂ ਯਾਦ ਆ ਜਾਂਦੀਆਂ ਨੇ। ਹਾਂਜੀ, ਮੈਂ ਮੈਸੇਜ ਇਹੀ ਦਊਂਗੀ ਕਿ ਪੰਜਾਬ ਦੀ ਕਲਚਰ ਨੂੰ ਹਮੇਸ਼ਾ ਜਿੰਦਾ ਰੱਖਣਾ ਹੈ। ਪੰਜਾਬ ਦੀ ਮਿੱਟੀ ਦੀ ਖੁਸ਼ਬੂ, ਪੰਜਾਬ ਦਾ ਖਾਣਾ, ਖੀਰ ਪੂੜੇ, ਸਾਉਣ ਦੀਆਂ ਪੀਂਘਾਂ ਝੂਟਣੀਆਂ, ਇਹ ਸਾਡੀਆਂ ਮੁਟਿਆਰਾਂ ਦਾ, ਸਾਡੀਆਂ ਲੜਕੀਆਂ ਦਾ ਬਹੁਤ ਹੀ ਪਿਆਰਾ ਤਿਉਹਾਰ ਹੈ ਅਤੇ ਮੈਂ ਇਸ ਮੌਕੇ 'ਤੇ ਸਾਰਿਆਂ ਨੂੰ ਤੀਜ ਦੀਆਂ ਬਹੁਤ ਬਹੁਤ ਵਧਾਈਆਂ ਦਊਂਗੀ ਆਪਣੀ ਤਰਫ ਤੋਂ ਅਤੇ ਜਸਵੰਤ ਜੁਐਲਰ ਦੀ ਤਰਫ ਤੋਂ। Happy Teej to all of you.
ਆਪਣਾ ਪੰਜਾਬੀ ਕਲਚਰ ਹੈ ਜੋ ਉਹਨੂੰ ਪ੍ਰਮੋਟ ਕਰਨਾ, ਜੋ ਅੱਜ ਦੇ ਟਾਈਮ ਵਿੱਚ ਭੁੱਲ ਵੀ ਚੁੱਕੇ ਹੈ। ਬਹੁਤ ਸਾਰੀ ਐਸੀ ਚੀਜ਼ਾਂ ਅਸੀਂ ਕਰਵਾਈਆਂ ਅੱਜ, ਜਿਹ ਤੋਂ ਬਹੁਤ ਡੀਪਲੀ ਪਤਾ ਵੀ ਚੱਲਿਆ ਕਿ ਤੀਜ ਕਿਉਂ ਮਨਾਈ ਜਾਂਦੀ ਹੈ, ਕਿਉਂ ਸੈਲੀਬ੍ਰੇਟ ਕਰ ਰਹੇ ਹੈ, ਕਿਉਂ ਕੁੜੀਆਂ ਅਤੇ ਔਰਤਾਂ ਆਪਣੇ ਹੱਥ ਮਹਿੰਦੀ, ਚੂੜੀਆਂ, ਸ਼ਿੰਗਾਰ ਕਰਦੀਆਂ ਨੇ। ਅਤੇ ਇਹ ਸਾਰੇ ਚੀਜ਼ਾਂ ਕਿਤੇ ਨਾ ਕਿਤੇ ਭੁੱਲ ਰਹੇ ਸੀ। ਜੋ ਅੱਜ ਦੇ ਬੱਚੇ ਨੇ, ਨਵੀਂ ਪੀੜ੍ਹੀ ਹੈ, ਉਹ ਆਪਣੇ ਮੋਬਾਈਲ ਵਿੱਚ ਅਤੇ ਟੀਵੀ ਵਿੱਚ ਗੁੰਮੇ ਹੋਏ ਹੋਏ ਨੇ। ਤਾਂ ਅਸੀਂ ਫਿਰ ਤੋਂ ਫੋਕ ਪੰਜਾਬੀ ਟਰੈਡੀਸ਼ਨਲ ਕਲਚਰ ਦੁਬਾਰਾ ਉਹ ਤੋਂ ਰੂਬਰੂ ਕਰਾਉਣ ਵਾਸਤੇ ਇਹਨਾਂ ਨੂੰ ਇਹ ਅੱਜ ਦਾ ਈਵੈਂਟ ਔਰਗਨਾਈਜ਼ ਕੀਤਾ। ਇਸ 'ਚ ਅੱਜ ਇੱਕ ਤਾਂ ਮਿਸ ਤੀਜ ਮੋਡਲਿੰਗ ਉਹਨਾਂ ਨੇ ਕੀਤੀ ਹੈ ਅਤੇ ਉਹਦੇ ਵਿੱਚ ਇਹ ਸੀਗਾ ਕਿ ਪੰਜਾਬੀ ਪੂਰਾ ਅਟਾਇਰ ਉਹਨਾਂ ਦਾ ਪੰਜਾਬੀ ਸੀ, ਪੰਜਾਬੀ ਪਹਿਰਾਵਾ ਤੋਂ ਜੋ ਆਪਣਾ ਟਰੈਡੀਸ਼ਨਲ ਉਹਦੇ ਵਿੱਚ ਸਭ ਕੁਛ ਪਾਉਣਾ, ਜੁਐਲਰੀ, ਕੱਪੜੇ ਔਰ ਪੰਜਾਬੀ ਡਾਂਸ ਕੀਤੇ ਗਏ ਨੇ। ਅਤੇ ਆਰਦੀਪ ਰਮਨ ਜੋ ਪੰਜਾਬੀ ਫੇਮਸ ਸਿੰਗਰ ਨੇ, ਉਹ ਮੁੱਖ ਤੌਰ 'ਤੇ ਆਏ ਨੇ ਸਾਡੇ ਇਸ ਈਵੈਂਟ 'ਚ ਗਾਉਣ ਲਈ। ਉਹਨਾਂ ਨੇ ਬੋਲੀਆਂ ਅਤੇ ਗਿੱਧੇ ਨਾਲ ਸਭ ਨੂੰ ਆਪਣਾ ਦਿਲ ਮੋਹਿਆ ਅਤੇ ਹੁਣ ਉਹਦੇ ਨਾਲ ਸਾਰੇ ਬੱਚਿਆਂ ਨੇ ਵੀ ਔਰ ਔਰਤਾਂ ਨੇ ਵੀ, ਲੜਕੀਆਂ ਨੇ ਵੀ, ਸਭ ਨੇ ਹੀ ਬਹੁਤ ਇੰਜੋਏ ਕੀਤਾ। ਬਸ ਇਹ ਵੀ ਸੀਗਾ ਸਾਡਾ ਕਿ ਜੋ ਅਸੀਂ ਬੱਚਿਆਂ ਨੂੰ ਕੁਛ ਨਾ ਕੁਛ ਸਿਖਾਉਂਦੇ ਹਾਂ, ਹੈ ਨਾ, ਤਾਂ ਇਹਨਾਂ ਲਈ ਇੱਕ ਇਹ ਬਹੁਤ ਬੜੇ ਸਟੇਜ 'ਤੇ ਪਰਫੋਰਮ ਕਰਨਾ ਇੱਕ ਬੜਾ ਮੌਕਾ ਸੀ। ਤਾਂ ਇਹਦੇ ਲਈ ਹੀ ਸਾਡਾ ਸਾਰਾ ਮਕਸਦ ਅੱਜ ਦਾ ਇਹ ਸੀਗਾ ਕਿ ਬੱਚੇ ਏਡੇ ਬੜੇ ਸਟੇਜ 'ਤੇ ਪਰਫੋਰਮ ਕਰਨਗੇ, ਬਾਹਰੋਂ ਲੋਕ ਉਹਨਾਂ ਨੂੰ ਆ ਕੇ ਦੇਖਣਗੇ ਤਾਂ ਉਹਨਾਂ ਦਾ ਹੌਸਲਾ ਵਧੇਗਾ। ਇਸ ਕਰਕੇ ਹੀ ਅਸੀਂ ਇਹ ਬੜਾ ਸਟੇਜ ਚੁਣਿਆ ਅੱਜ ਉਹਨਾਂ ਲਈ। ਅਦਰਵਾਈਜ਼ ਉਹਨਾਂ ਲਈ ਇਹ ਸਟੇਜ ਨਹੀਂ ਹੈਗਾ। ਉਹ ਆਪਣੇ ਸਕੂਲ 'ਤੇ ਇੱਕ ਹਾਲ 'ਚ ਤਾਂ ਕਰ ਲੈਂਦੇ ਨੇ। ਅੱਜ ਇੰਨੇ ਲੋਕਾਂ ਨਾਲ ਕੰਪੀਟੀਸ਼ਨ ਕਰਕੇ ਉਹਨਾਂ ਨੂੰ ਵੀ ਪਤਾ ਚੱਲਿਆ ਕਿ ਅਸੀਂ ਅੱਗੇ ਤੋਂ ਹੋਰ ਇੰਪਰੂਵ ਕੀ ਕਰਨਾ ਹੈ। ਤਾਂ ਇਹਦਾ ਇਹ ਸਾਡਾ ਪਰਪਸ ਸੀਗਾ ਕਿ ਔਰਤਾਂ ਲਈ ਜਿਵੇਂ ਕੰਮ ਕਰਦੇ ਹੈ, ਔਰਤ ਕਮਜ਼ੋਰ ਨਹੀਂ ਹੁੰਦੀ, ਹਰ ਪੱਖੋਂ ਉਹ ਇੱਕ ਕਹਿ ਦਿਓ ਕਿ ਰੱਬ ਦਾ ਰੂਪ ਹੈ ਔਰ ਰੱਬ ਨੇ ਉਹਨੂੰ ਇੰਨਾ ਗੁਣੀ ਬਣਾਇਆ। ਹਰ ਔਰਤ ਵਿੱਚ ਕੁਛ ਨਾ ਕੁਛ ਚੰਗੀ ਕੁਆਲਿਟੀ ਹੈਗੀ ਹੈ। ਤਾਂ ਬਸ ਸਾਡਾ ਪਰਪਸ ਇਹ ਹੁੰਦਾ ਕਿ ਸਾਡੀ ਟੀਮ ਦਾ, ਅਸੀਂ ਕੁਛ ਨਾ ਕੁਛ ਅਲੱਗ-ਅਲੱਗ ਤਰੀਕੇ ਨਾਲ ਕੁਛ ਵੀ ਕਰਵਾਉਂਦੇ ਰਹਿੰਦੇ ਹਾਂ ਤਾਂ ਕਿ ਉਹਨਾਂ ਦੇ ਅੰਦਰ ਦਾ ਜੋ ਛਿਪਿਆ ਹੁਨਰ ਹੈ ਉਹ ਬਾਹਰ ਆਏ। ਅੱਜ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਜਿਹੜੀਆਂ ਔਰਤਾਂ ਘਰ ਦੇ ਵਿੱਚ ਰਹਿ ਕੇ ਹੀ ਕਰਦੀਆਂ ਸੀਗੀਆਂ ਕਿ ਉਹਨਾਂ ਦੇ ਅੰਦਰ ਇਹ ਚੀਜ਼ ਹੈ ਕਿ ਗਿੱਧਾ ਪਾਈਏ, ਕਿਤੇ ਸਟੇਜ 'ਤੇ ਪਰਫੋਰਮ ਕਰੀਏ, ਅੱਜ ਪਹਿਲੀ ਵਾਰ ਉਹ ਵੀ ਨੇ ਜੋ ਹਾਊਸ ਵਾਈਫ ਕਹਿੰਦੀਆਂ ਨੇ ਔਰ ਅੱਜ ਸਾਡੇ ਇੱਥੇ ਆ ਕੇ ਸਟੇਜ 'ਤੇ ਉਹਨਾਂ ਨੇ ਪਹਿਲੀ ਵਾਰ ਨੱਚੇ ਵੀ ਨੇ, ਮੋਡਲਿੰਗ ਵੀ ਕੀਤੀ ਹੈ। ਤਾਂ ਉਹ ਅੱਜ ਸਾਨੂੰ thank you ਕਹਿ ਰਹੇ ਨੇ ਕਿ ਤੁਹਾਡੇ ਕਾਰਨ ਅਸੀਂ ਸਟੇਜ 'ਤੇ ਅੱਜ ਚੜ੍ਹੇ ਹਾਂ। ਪਹਿਲੀ ਵਾਰ 40-40 ਸਾਲ ਦੀ ਲੇਡੀ, 50 ਸਾਲ ਦੀ ਇੱਕ ਔਰਤ ਨੇ ਗਿੱਧਾ ਭੰਗੜਾ ਪਾਇਆ, ਤਾਂ ਉਹ ਸਾਡੇ ਲਈ ਸਭ ਤੋਂ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਉਹਨਾਂ ਦਾ ਛੁਪਿਆ ਹੋਇਆ ਹੁਨਰ ਨੂੰ ਇੱਕ ਪਲੈਟਫੋਰਮ ਦਿੱਤਾ। ਬਸ ਇਹ ਸਾਡਾ ਮਕਸਦ ਸੀਗਾ ਜੋ ਪੂਰਾ ਹੋ ਗਿਆ।
ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਿਹੜੀ ਆਪਣੀ ਟੀਮ ਹੈ ਇੱਕ ਨਈ ਉਡਾਨ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਮੈਨੂੰ ਓਪਰਚੁਨਿਟੀ ਦਿੱਤੀ ਕਿ ਮੈਂ ਜੱਜਮੈਂਟ ਦੀ ਸੀਟ 'ਤੇ ਬੈਠ ਸਕਾਂ।
ਫਸਟਲੀ ਮੈਂ ਜੱਜ ਕੀਤਾ ਕਿ ਆਪਣੀ ਪੰਜਾਬੀ ਸੱਭਿਆਚਾਰ ਨੂੰ ਅੱਗੇ ਲਿਆਉਣ ਲਈ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਆ। ਇਹਨਾਂ ਨੇ ਬੱਚਿਆਂ ਤੋਂ ਲੈ ਕੇ ਜਿਹੜੀਆਂ ਲੇਡੀਜ਼ ਨੇ ਕਿਚਨ ਦੇ ਵਿੱਚ, ਉਹਨਾਂ ਨੂੰ ਵੀ ਮੌਕਾ ਦਿੱਤਾ ਆ। ਸੋ ਅਸੀਂ ਜੱਜਮੈਂਟ ਜਿਹੜੀ ਹੈ ਸਾਡੀ ਟੈਕਨੀਕਲ ਨਹੀਂ ਸੀ ਕੋਈ ਖਾਸ, ਬਟ ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਨੂੰ ਛੋਟੀ ਛੋਟੀ ਬਰੀਕੀਆਂ ਵੀ ਦੱਸੀਆਂ ਨੇ ਕਿ ਅੱਗੇ ਉਹ ਕਿੱਦਾਂ ਮੰਚ ਦੇ ਵਿੱਚ ਆ ਸਕਦੀਆਂ ਨੇ। ਕਲਚਰਲ ਪ੍ਰੋਗਰਾਮ ਕਰਾਉਣ ਦੇ ਵਿੱਚ ਇਹਨਾਂ ਨੇ ਇੱਕ ਵਿਰਾਸਤ ਦੇ ਵਿੱਚ ਯੋਗਦਾਨ ਪਾਇਆ ਆ ਕਿ ਜਿਹੜੀ ਚੀਜ਼ਾਂ ਆਪਣੀਆਂ ਪਿਛੜ ਰਹੀਆਂ ਸੀਗੀਆਂ, ਆਪਾਂ ਕਹਿ ਸਕਦੇ ਹਾਂ ਨਾ, ਜਿਹੜੀ ਚੀਜ਼ਾਂ ਰਹਿ ਗਈਆਂ ਸੀਗੀਆਂ, ਉਹਨਾਂ ਨੂੰ ਮੁੜ ਸੁਰਜੀਤ ਕਰਨ ਦੇ ਲਈ ਇੱਕ ਵੱਡਾ ਉਪਰਾਲਾ ਆ।
ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹੀ ਹੈ ਕਿ ਤੀਆਂ ਦਾ ਤਿਉਹਾਰ ਆ, ਕੁੜੀਆਂ ਚਿੜੀਆਂ ਦਾ ਤਿਉਹਾਰ ਆ, ਕੁੜੀਆਂ ਨੂੰ ਓਪਰਚੁਨਿਟੀਜ਼ ਮਿਲਣੀਆਂ ਚਾਹੀਦੀਆਂ ਨੇ। ਅਤੇ ਪਲੱਸ ਇਹਦੇ ਨਾਲ ਮੈਂ ਐਡ ਔਨ ਕਰਨਾ ਚਾਹੁੰਦੀ ਹਾਂ ਕਿ ਹਰਿਆਲੀ ਲਈ ਵੀ ਆਪਾਂ ਨੂੰ ਇੱਕ ਕਦਮ ਉਠਾਉਣਾ ਚਾਹੀਦਾ, ਜੋ ਕਿ ਇਹਨਾਂ ਨੇ ਉਠਾਇਆ ਆ। ਸੋ ਸਾਰੀ ਟੀਮ ਦਾ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਅਤੇ ਵਧਾਈ ਦੇ ਪਾਤਰ ਨੇ।
ਪੰਜਾਬੀ ਵਿਰਸੇ ਨੂੰ ਅਸੀਂ ਰਿਪਰੈਜ਼ੈਂਟ ਕਰਨਾ, ਪਲੱਸ ਜਿਹੜੀ ਵੀ ਇਹ ਕਲੈਕਸ਼ਨ ਹੋਈ ਹੈ ਪਾਸਿਸ ਦੇ ਥਰੂ, ਇਹ ਸਭ ਚੈਰਿਟੀ 'ਚ ਜਾਊਗੀ। ਸੋ ਇੰਜੋਇਮੈਂਟ ਦਾ ਇੰਜੋਇਮੈਂਟ ਅਤੇ ਚੈਰਿਟੀ ਵੀ ਹੋ ਜੂਗੀ। ਇਹ ਸਭ ਸਾਨੂੰ ਇੰਸਪਾਇਰ ਕਰਦੇ ਨੇ ਸੀਮਾ ਕੌਸ਼ਲ ਜੀ, ਜਿਨ੍ਹਾਂ ਨੇ ਬਹੁਤ ਅੱਛੀ ਇਹਨਾਂ ਨੇ ਸਟੈਪਸ ਚੱਕੇ ਵੇ ਨੇ ਬੱਚਿਆਂ ਲਈ, ਜਾਂ ਪੜ੍ਹਾਈ ਕਹਿ ਲਓ ਜਾਂ ਸਪੋਰਟਸ ਵਿੱਚ ਕਹਿ ਲਓ, ਹਰ ਚੀਜ਼ 'ਚ ਇਹ ਅੱਗੇ ਆਪ ਵੀ ਆਉਂਦੇ ਨੇ, ਬੱਚਿਆਂ ਨੂੰ ਵੀ ਲਿਆਉਂਦੇ ਨੇ। ਬੱਚਿਆਂ ਦੀ ਗਰੋਥ ਹੁੰਦੇ ਅਸੀਂ ਦੇਖ ਰਹੇ ਹਾਂ ਅਤੇ ਕਲਚਰ ਤਾਂ ਜਿਵੇਂ ਅਸੀਂ ਰਿਪਰੈਜ਼ੈਂਟ ਕਰ ਹੀ ਰਹੇ ਹਾਂ। ਸੋ ਇਹ ਬਹੁਤ ਅੱਛਾ ਸਟੈਪ ਹੈ ਸੀਮਾ ਕੌਸ਼ਲ ਜੀ ਵੱਲੋਂ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਉਹਨਾਂ ਦੀ ਕਿ ਉਹਨਾਂ ਨੇ ਇਹ ਸਟੈਪ ਚੱਕਿਆ ਅਤੇ ਸਾਨੂੰ ਵੀ ਇੱਥੇ ਐਡ ਕੀਤਾ ਇਸ ਆਰਗੇਨਾਈਜੇਸ਼ਨ 'ਚ। So thank you so much, sir.
ਜੀ, ਪਹਿਲੇ ਤੇ ਮੈਂ ਕਹਾਂਗੀ ਟੀਮ ਇੱਕ ਨਈ ਉਡਾਨ ਵਧਾਈ ਦੀ ਪਾਤਰ ਹੈ, ਕਿਉਂਕਿ ਉਹਨਾਂ ਨੇ ਮੁਟਿਆਰਾਂ ਲਈ, ਕੁੜੀਆਂ ਲਈ ਉਹ ਉਪਰਾਲਾ ਕੀਤਾ ਜਿਹੜਾ ਵਿਸਰਦਾ ਸੱਭਿਆਚਾਰ ਜਾਂ ਖੁਸ਼ੀਆਂ ਘਰਾਂ ਅੰਦਰ ਜਾਂ ਫਿਰ ਕਹਿੰਦੇ ਡਿਊਟੀ ਜੋਬ ਦੇ ਵਿੱਚ ਬਿਜ਼ੀ ਹੋ ਜਾਂਦੇ ਨੇ, ਉਹਨਾਂ ਨੂੰ ਟਾਈਮ ਦਿੱਤਾ ਕਿ ਉਹ ਆਪਣੀ ਲਾਈਫ ਨੂੰ ਇੰਜੋਏ ਕਰ ਸਕਣ ਅਤੇ ਕਲਚਰਲ ਜਿਹੜੀ ਐਕਟੀਵਿਟੀਜ਼ ਨੇ ਉਹਨਾਂ 'ਚ ਇਨਵੋਲਵ ਹੋ ਕੇ ਆਪਣੇ ਆਪ ਨੂੰ ਉਹ ਹੰਢਾ ਸਕਣ, ਆਪਣੀ ਜ਼ਿੰਦਗੀ ਜੀ ਸਕਣ। ਸੋ ਵਧਾਈ ਦੀ ਪਾਤਰ ਹੈ ਅਤੇ ਬਹੁਤ ਅੱਛਾ ਲੱਗਾ ਇੱਥੇ ਆ ਕੇ ਕਿ ਉਹਨਾਂ ਨੇ ਹਰ ਚੀਜ਼ ਨੂੰ ਬਹੁਤ ਵਧੀਆ ਤਰੀਕੇ ਨਾਲ ਔਰਗਨਾਈਜ਼ ਕੀਤਾ। ਦੇਖੋ, ਜੱਜਮੈਂਟ ਦੇਖਿਆ ਜਾਵੇ ਇਹਨਾਂ ਮੁਕਾਬਲਿਆਂ ਵਿੱਚ ਤਾਂ ਇੱਦਾਂ ਹੁੰਦਾ ਕਿ ਇੱਕ ਉਪਰਾਲਾ ਜਿਹੜਾ ਉਹਨਾਂ ਨੂੰ ਦਿੱਤਾ ਗਿਆ ਕਿ ਉਹ ਕਿਚਨ ਤੋਂ ਨਿਕਲ ਕੇ ਇੱਕ ਤਰ੍ਹਾਂ ਨਾਲ ਰੈਂਪ 'ਤੇ, ਮੰਚ 'ਤੇ ਆ ਸਕਣ। ਸੋ ਜੱਜਮੈਂਟ ਉਨੀ ਟੈਕਨੀਕਲ ਨਹੀਂ ਸੀ, ਇਹ ਸੀ ਕਿ ਉਹ ਆਪਣੇ ਵਲਵਲਿਆਂ ਨੂੰ ਐਕਸਪ੍ਰੈਸ ਕਰ ਰਹੇ ਸੀ, ਆਪਣੀ ਕਲਾ ਨੂੰ ਪ੍ਰਦਰਸ਼ਨ ਕਰ ਰਹੇ ਸੀ ਅਤੇ ਉਹ ਕਿੰਨੀਆਂ ਕੁ ਖੁਸ਼ ਸੀ ਇਸ ਚੀਜ਼ ਨੂੰ ਪ੍ਰੈਜ਼ੈਂਟ ਕਰਦੇ ਹੋਏ, ਸਿਰਫ ਇਹੀ ਚੀਜ਼ ਅਸੀਂ ਦੇਖੀ ਹੈ।
ਰਿਜ਼ਲਟ ਕਿੱਦਾਂ ਰਹੇਗਾ?
ਰਿਜ਼ਲਟ ਓਬਵੀਅਸਲੀ ਸਭ ਨੂੰ ਵੈਸੇ ਕਹਿੰਦੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ, ਆਪਣੇ ਆਪ ਵਿੱਚ ਆਡੀਅੰਸ ਵੀ ਅੰਦਾਜ਼ਾ ਲਾ ਦਿੰਦੀ ਹੈ, ਪਰ ਕੁਝ ਕੁ ਚੀਜ਼ਾਂ ਜਿਹੜੀਆਂ ਟੈਕਨੀਕਲੀ ਦੇਖਣੀਆਂ ਚਾਹੀਦੀਆਂ ਨੇ, ਕਲਚਰ ਨੂੰ ਲੈ ਕੇ, ਉਹਨਾਂ ਦੇ ਹਾਵ ਭਾਵ ਨੂੰ ਲੈ ਕੇ, ਕੌਨਫੀਡੈਂਸ ਨੂੰ ਲੈ ਕੇ, ਕਿ ਜੋ ਚੀਜ਼ ਸਾਡੇ ਪੰਜਾਬੀ ਵਿਰਸੇ 'ਚ ਸੀ ਕਿ ਉਹ ਉਸ ਚੀਜ਼ ਨੂੰ ਸਾਹਮਣੇ ਰੱਖ ਪਾਏ ਕਿ ਨਹੀਂ, ਉਸ ਬੇਸ 'ਤੇ ਜਿਹੜੀ ਹੈ ਜੱਜਮੈਂਟ ਸਾਹਮਣੇ ਆਏਗੀ।
ਬਹੁਤ ਅੱਛਾ ਲੱਗਿਆ, ਮਤਲਬ ਅਸੀਂ ਤਾਂ ਹੀ ਸਾਰੇ ਕਰ ਰਹੇ ਹਾਂ ਉਪਰਾਲਾ ਕਿ ਅਸੀਂ ਪੁਰਾਣੀ ਸਾਰੀਆਂ ਯਾਦਾਂ ਨੂੰ ਤਾਜ਼ਾ ਕਰ ਸਕੀਏ, ਮੁੜ ਅਸੀਂ ਉਹੀ ਪੰਜਾਬੀ ਕਲਚਰ 'ਚ ਸਭ ਨੂੰ ਲੈ ਕੇ ਜਾਈਏ। ਸਾਡਾ ਇਹੀ ਉਪਰਾਲਾ ਹੈ ਅਤੇ ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗੇ, ਜਿਹੜੇ ਭੁੱਲ ਚੁੱਕੇ ਚੀਜ਼ਾਂ ਨੂੰ ਉਹ ਦੇਖਦੇ ਹੈ ਅਤੇ ਉਹ ਮੋਟੀਵੇਟ ਹੁੰਦੇ ਹੈ।
ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਆਪਣੇ ਸੱਭਿਆਚਾਰ ਨਾਲ ਜੋੜੀਏ।
ਸਾਡਾ ਇਹੀ ਮੇਨ ਹੈਗਾ।
ਮੈਂ ਬਹੁਤ ਜ਼ਿਆਦਾ ਵਧੀਆ ਫੀਲ ਕਰ ਰਹੀ ਹਾਂ ਪਹਿਲਾਂ ਤਾਂ ਮੈਂ ਆਪਣੀ ਬੇਟੀ ਸੀਮਾ ਕੌਸ਼ਲ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ, ਬਾਕੀ ਟੀਮ ਦਾ ਵੀ, ਜਿਨ੍ਹਾਂ ਨੇ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ।
ਸਮਾਂ ਵੀ ਅਸੀਂ ਕਹਿ ਸਕਦੇ ਹਾਂ ਪਹਿਲਾਂ ਵਰਗਾ ਨਹੀਂ ਰਹਿ ਗਿਆ, ਚੀਜ਼ਾਂ ਵੀ ਨਹੀਂ ਰਹਿ ਗਈਆਂ। ਪਹਿਲਾਂ ਜਿਹੜੀਆਂ ਸੁਆਣੀਆਂ ਘਰਾਂ ਦੇ ਅੰਦਰ ਹੀ ਹੁੰਦੀਆਂ ਸੀ, ਉਹਨਾਂ ਕੋਲ ਕੰਮਕਾਰ ਜਾਂ ਚੀਜ਼ਾਂ ਨਹੀਂ ਸੀ ਹੁੰਦੀਆਂ ਕਰਨ ਨੂੰ, ਤਾਂ ਉਹ ਖੁੱਲ੍ਹੇ ਜਿਹੜੇ ਪਿੰਡ ਦੇ ਕਿਸੇ ਸੱਥ ਵਿੱਚ ਬੋਹੜ ਦੇ ਥੱਲੇ ਤੀਆਂ ਮਨਾਉਂਦੇ ਸੀ। ਅੱਜ ਕੱਲ੍ਹ ਜਿਵੇਂ ਇਨਵਾਇਰਮੈਂਟ ਚੇਂਜ ਹੋਣ ਕਰਕੇ ਜਗ੍ਹਾ ਹੀ ਓਨੀ ਕੁ ਬਚੀ ਹੈ ਕਿ ਅਸੀਂ ਇੱਕ ਜਗ੍ਹਾ 'ਤੇ ਸੀਮਿਤ ਹੋ ਗਏ ਹਾਂ। ਪਰ ਫਿਰ ਵੀ ਅਸੀਂ ਆਪਣੇ ਕਿਸੇ ਤਿਉਹਾਰ ਨੂੰ, ਰਿਵਾਜ਼ ਨੂੰ ਜੇਕਰ ਜਿਉਂਦਾ ਰੱਖ ਸਕਦੇ ਹਾਂ, ਸਾਡੇ ਲਈ ਬਹੁਤ ਵੱਡੀ ਪ੍ਰਾਪਤੀ ਹੈ।
ਮੋਰ ਓਵਰ ਜਿਹੜਾ ਟੈਂਪਰੇਚਰ ਹੈ ਉਹ ਵੀ ਹਾਈ ਹੁੰਦਾ ਜਾ ਰਿਹਾ। ਜਿਵੇਂ ਜਿਵੇਂ ਟੈਂਪਰੇਚਰ ਹਾਈ ਹੈ, ਉੱਦਾਂ ਉਹਨੂੰ ਬੀਅਰ ਕਰਨਾ ਵੀ ਔਖਾ ਹੈ। ਤਾਂ ਹੀ ਇਹ ਉਪਰਾਲਾ ਲਿਆ ਕਿ ਆਪਾਂ ਜੇ ਹਰਿਆਲੀ ਲਿਆਵਾਂਗੇ ਤਾਂ ਮੇਬੀ ਮੁੜ ਸੁਰਜੀਤ ਹੋ ਸਕਦੇ ਨੇ ਆਪਣੀਆਂ ਤੀਆਂ।
ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਵਧੀਆ ਹੈ। ਟੀਨਾ ਸ਼ਰਮਾ, ਨੀਤੂ ਕੌਸ਼ਲ, ਨੀਤੂ ਸਿੰਘੀ, ਮੋਨਾ ਨੇ ਬਹੁਤ ਵਧੀਆ ਕੀਤਾ ਹੈ ਪ੍ਰੋਗਰਾਮ। ਇਹ ਜਿਹੜਾ ਚੈਰਿਟੀ ਵਾਲਾ ਇਹ ਜ਼ਿਆਦਾ ਸਾਨੂੰ ਵਧੀਆ ਲੱਗ ਰਿਹਾ ਕਿ ਚਲੋ ਕੁਝ ਬੱਚਿਆਂ ਲਈ ਵਧੀਆ ਚੀਜ਼ ਕਰ ਰਹੇ, ਇਹ ਬਹੁਤ ਵਧੀਆ ਲੱਗ ਰਿਹਾ ਹੈ।
ਤੁਸੀਂ ਪਹਿਲਾਂ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ?
ਨਹੀਂ, ਅਸੀਂ ਪਹਿਲੀ ਵਾਰ ਆਏ ਹਾਂ। ਸਾਡਾ ਫਸਟ ਐਕਸਪੀਰੀਅੰਸ ਆ, ਬਹੁਤ ਚੰਗਾ ਰਿਹਾ, ਵਧੀਆ ਲੱਗਿਆ ਬਹੁਤ।
ਸਭ ਤੋਂ ਵਧੀਆ ਮੈਨੂੰ ਲੱਗਿਆ ਕਿ ਜਿਹੜੇ ਇਹ ਚੈਰਿਟੀ ਨੂੰ ਪ੍ਰਮੋਟ ਕਰ ਰਹੇ ਫੰਕਸ਼ਨ, ਇਹ ਮਤਲਬ ਇਹ ਬਹੁਤ ਅੱਛਾ ਇੱਕ ਸਟੈਪ ਹੈ ਔਰ ਇਹ ਬਾਕੀ ਦੂਸਰੇ ਲੋਕਾਂ ਲਈ ਵੀ ਚਾਂਸ ਮਿਲ ਰਿਹਾ ਉਹਨਾਂ ਨੂੰ ਅੱਗੇ ਆਉਣ ਦਾ। That is ਸਭ ਤੋਂ ਅੱਛਾ, ਬਹੁਤ ਅੱਛਾ ਲੱਗਿਆ ਇੱਥੇ ਆ ਕੇ। Thank you.
NGO the main purpose ਸੀਗਾ, ਜਦ ਦੀਦੀ ਨੇ ਸ਼ੁਰੂ ਕਰਿਆ ਸੀ, ਅਸੀਂ ਜਿਹੜੇ ਗਰੀਬ ਬੱਚੇ ਨੇ ਉਹਨਾਂ ਨੂੰ ਪੜ੍ਹਾਉਣ ਦਾ ਕੰਮ, ਤੇ ਐਟ ਪ੍ਰੈਜ਼ੈਂਟ ਸਾਡੇ ਤਿੰਨ ਸੈਂਟਰ ਨੇ ਜਿੱਥੇ ਅਸੀਂ ਬੱਚਿਆਂ ਨੂੰ ਪੜ੍ਹਾਉਂਦੇ ਵੀ ਹੈ, ਸੈਲਫ ਡਿਫੈਂਸ ਸਿਖਾ ਰਹੇ ਹਾਂ। ਸੈਲਫ ਡਿਫੈਂਸ ਸਾਡੇ ਬੱਚੇ ਨੈਸ਼ਨਲ ਲੈਵਲ ਤੱਕ ਗਏ ਨੇ, ਪ੍ਰਾਈਜ਼ ਵੀ ਜਿੱਤੇ ਨੇ। ਤੇ ਅਸੀਂ ਹੋਰ ਦੋ ਸੈਂਟਰਸ ਨੇ, ਉਹਦੇ ਵਿੱਚ ਅਸੀਂ ਉਹਨਾਂ ਨੂੰ ਸਟਿਚਿੰਗ ਦਾ ਤੇ ਬਿਊਟੀਸ਼ਨ ਦਾ ਕੋਰਸਿਸ ਬੱਚਿਆਂ ਨੂੰ ਕਰਾ ਰਹੇ ਹਾਂ ਤਾਂ ਕਿ ਬੱਚੇ ਸੈਲਫ ਡਿਪੈਂਡੈਂਟ ਹੋ ਸਕਣ।